ਪਾਕਿਸਤਾਨ ਤੋਂ ਆਇਆ ਡਰੋਨ PUNJAB POLICE ਤੇ BSF ਨੇ ਕੀਤਾ ਕਾਬੂ। ਪ੍ਰਾਪਤ ਜਾਣਕਾਰੀ ਸਾਨੂੰ ਦੱਸਣਾ ਬਣਦਾ ਹੈ ਕਿ ਗੁਆਂਢੀ ਮੁਲਕ ਪਾਕਿਸਤਾਨ ਆਪਣੀਆਂ ਗੰਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਸਮੇਂ-ਸਮੇਂ ਤੇ ਪੰਜਾਬ, ਇੰਡੀਆ, ਭਾਰਤ ਅੰਦਰ ਆਪਣੇ ਨਾਪਾਕ ਇਰਾਦਿਆਂ ਨੂੰ ਅੰਜਾਮ ਦੇਣ ਲਈ ਕਦੇ ਗੋਲਾਬਾਰੀ, ਕਦੇ ਨਸ਼ੇ ਆਦਿ ਭੇਜਣ ਦੀ ਕੋਈ ਕਮੀ ਨਹੀਂ ਛੱਡਦਾ। ਪਿਛਲੇ ਕੁਝ ਸਮੇਂ ਤੋਂ ਉਸ ਵੱਲੋਂ ਵਰਤੇ ਜਾ ਰਹੇ ਡਰੋਨ ਗਤੀਵਿਧੀਆਂ ਤੇ BSF ਅਤੇ ਪੰਜਾਬ ਪੁਲਿਸ ਪੂਰਾ ਨਜ਼ਰ ਰੱਖ ਰਹੀ ਹੈ, ਪਹਿਰਾ ਰੱਖ ਰਹੀ ਹੈ, ਮੁਸ਼ਤੈਦੀ ਨਾਲ ਪਹਿਰਾ ਦੇ ਰਹੀ ਹੈ। ਤੇ ਬੀਤੀ ਰਾਤ ਵੀ ਹਿੰਦ ਪਾਕ ਕੌਮੀ ਸਰਹੱਦ ਜ਼ਿਲ੍ਹਾ ਫਿਰੋਜ਼ਪੁਰ ਦੇ ਇਲਾਕੇ 'ਚ ਪੁਲਿਸ ਥਾਣਾ ਮਮਦੋਟ ਅਧੀਨ ਆਉਂਦੇ ਪਿੰਡ ਚੱਕ ਭੰਗੇ ਵਾਲਾ, ਜਿਹਨੂੰ ਗੱਟੀ ਹਯਾਤ ਵੀ ਕਿਹਾ ਜਾਂਦਾ ਹੈ, ਦੇ ਇਲਾਕੇ 'ਚ ਇੱਕ ਪਾਕਿਸਤਾਨ ਵਾਲੇ ਪਾਸਿਓਂ ਡਰੋਨ ਆਇਆ ਤੇ BSF ਤੇ ਪੁਲਿਸ ਨੇ ਉਸ ਨੂੰ ਬਰਾਮਦ ਕਰਨ 'ਚ ਵੱਡੀ ਸਫਲਤਾ ਹਾਸਲ ਕੀਤੀ ਹੈ। ਫੈਂਸਿੰਗ ਦੇ ਨੇੜੇ ਡਿੱਗਿਆ ਇਹ ਡਰੋਨ ਬੇਸ਼ੱਕ BSF ਅਤੇ ਪੰਜਾਬ ਪੁਲਿਸ ਦੇ ਹੱਥੀਂ ਲੱਗ ਚੁੱਕਾ ਹੈ, ਉਸਨੇ ਜ਼ਬਤ ਕਰ ਲਿਆ ਹੈ। ਮੈਵਿਕ 3 ਕਲਾਸੀਕਲ ਡਰੋਨ ਆ ਇਹ, ਜੋ ਪਾਕਿਸਤਾਨ ਤੋਂ ਪਤਾ ਨਹੀਂ ਕਿਹੜੇ ਪਦਾਰਥ ਲੈ ਕੇ ਆਇਆ ਸੀ, ਜਿਸ ਨੂੰ ਲੈ ਕੇ ਪੰਜਾਬ ਪੁਲਿਸ, BSF ਪੂਰੀ ਮੁਸ਼ਤੈਦੀ ਨਾਲ ਪਹਿਰਾ ਦੇ ਰਹੀ ਹੈ, ਜਾਂਚ ਕਰ ਰਹੀ ਹੈ ਤਾਂ ਜੋ ਦੋਸ਼ੀਆਂ ਨੂੰ ਫੜਿਆ ਜਾ ਸਕੇ, ਇਸ ਪਿੱਛੇ ਕੀ ਘਟਨਾ ਵਾਪਰੀ ਉਹਨੂੰ ਜਗ ਜ਼ਾਹਰ ਕੀਤਾ ਜਾ ਸਕੇ। ਆਓ ਸੁਣਦੇ ਹਾਂ DSP Punjab police Karan Sharma ji ਕੀ ਕਹਿੰਦੇ ਆ।
ਕੱਲ ਮਿਤੀ 17 ਨਵੰਬਰ ਨੂੰ 155 ਬਟਾਲੀਅਨ BSF Firozpur ਨੂੰ ਗੁਪਤ ਤੌਰ ਤੇ ਇੱਕ ਸੂਚਨਾ ਮਿਲਦੀ ਹੈ, ਜਿਸ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਪਿੰਡ ਗੱਟੀ ਹਯਾਤ ਥਾਣਾ ਮਮਦੋਟ ਵਿਖੇ ਇੱਕ ਡਰੋਨ ਪਾਇਆ ਗਿਆ ਹੈ। ਇਹ ਸੂਚਨਾ ਮਿਲਣ ਤੇ BSF ਅਤੇ ਪੰਜਾਬ ਪੁਲਿਸ ਨੇ ਸਾਂਝੇ ਤੌਰ ਤੇ ਕਾਰਵਾਈ ਕੀਤੀ ਅਤੇ ਪਿੰਡ ਗੱਟੀ ਹਯਾਤ ਇੰਟਰਨੈਸ਼ਨਲ ਬਾਰਡਰ ਤੋਂ ਤਕਰੀਬਨ 40 ਮੀਟਰ ਭਾਰਤ ਵੱਲ ਨੂੰ ਇੱਕ ਡਰੋਨ ਅਸੀਂ ਰਿਕਵਰ ਕੀਤਾ ਲਵਾਰਿਸ ਹਾਲਤ 'ਚ ਤਕਰੀਬਨ 2:30 ਵਜੇ ਦੁਪਹਿਰ ਨੂੰ। ਇਸ ਤਹਿਤ ਮੁਕੱਦਮਾ ਨੰਬਰ 247 ਅਧੀਨ ਧਾਰਾ 10, 11 ਅਤੇ 12 ਏਅਰਕ੍ਰਾਫਟ ਐਕਟ ਥਾਣਾ ਮਮਦੋਟ ਵਿਖੇ ਦਰਜ ਕੀਤਾ ਗਿਆ ਅਤੇ ਸਰਸਰੀ ਤੌਰ ਤੇ ਮੁਲਾਹਜ਼ਾ ਕਰਨ ਤੋਂ ਬਾਅਦ ਇਹ ਪਾਇਆ ਗਿਆ ਕਿ ਇਹ ਡਰੋਨ ਇੱਕ DJI Mavic 3 classic drone ਹੈ, ਜਿਹਦੀ ਕਪੈਸਿਟੀ ਤਕਰੀਬਨ 500 ਗ੍ਰਾਮ ਪੇਲੋਡ ਹੈ। ਇਹ ਛੋਟੇ ਕਨਸਾਈਨਮੈਂਟਸ ਲਈ ਯੂਜ਼ ਕੀਤਾ ਜਾਂਦਾ ਹੈ ਡਰੋਨ। ਤੇ ਬਾਕੀ ਜਿਹੜੀ ਇਹਦੀ ਡਿਟੇਲਸ ਹੈ, ਅਸੀਂ ਇਸ ਦਾ ਫੋਰੈਂਸਿਕਸ ਕਰਾਵਾਂਗੇ ਅਤੇ ਹੋਰ ਜਿਹੜੀ ਗੱਲਾਂ ਸਾਹਮਣੇ ਆਉਣਗੀਆਂ ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਣਗੀਆਂ।
ਇਸ ਦੇ ਨਾਲ ਕੋਈ ਹੋਰ ਵੀ ਬਰਾਮਦਗੀ ਹੋਈ ਹੈ?
ਨਹੀਂ, ਜਿਵੇਂ ਕਿ ਮੈਂ ਦੱਸਿਆ ਤੁਹਾਨੂੰ, ਇਹ ਡਰੋਨ ਸਾਨੂੰ ਲਵਾਰਿਸ ਹਾਲਤ 'ਚ ਜਿਵੇਂ ਮਿਲਿਆ ਤੇ ਮੌਕੇ ਤੇ ਦੇਖ ਕੇ ਵੀ ਇਹ ਪਾਇਆ ਗਿਆ ਕਿ ਇਹ ਅੱਜ ਨਹੀਂ ਗਿਆ ਹੈ, ਕਿ ਇਹ ਕੋਈ ਫਰੈਸ਼ ਡ੍ਰੌਪਿੰਗ ਨਹੀਂ ਹੈ, ਇਹ ਕੁਝ ਦਿਨ ਪਹਿਲਾਂ ਦਾ ਗਿਰਿਆ ਪਿਆ ਹੈ ਤੇ ਇਸ ਤੋਂ ਸਾਨੂੰ ਕੋਈ ਕੰਸਾਈਨਮੈਂਟ, ਕੋਈ ਨਸ਼ੀਲਾ ਪਦਾਰਥ ਨਹੀਂ ਬਰਾਮਦ ਹੋਇਆ। ਪਰ ਅਸੀਂ ਇਸ ਦਾ ਫੋਰੈਂਸਿਕਸ ਕਰਾਵਾਂਗੇ ਤੇ ਇਹਦੇ ਸਾਰੀ ਡਿਟੇਲ ਜਦੋਂ ਸਾਡੇ ਸਾਹਮਣੇ ਆਉਣਗੀਆਂ, ਉਦੋਂ ਸਾਨੂੰ ਆਈਡੀਆ ਲੱਗੇਗਾ ਕਿ ਇਹਦਾ ਕੀ ਮੰਤਵ ਸੀਗਾ ਡਰੋਨ ਇੱਥੇ ਲਿਆਉਣ ਦਾ ਤੇ ਇਹਦੇ 'ਚ ਕਿਹੜੀ ਕੰਸਾਈਨਮੈਂਟ ਕਿੱਥੇ ਡ੍ਰੌਪ ਕੀਤੀ ਗਈ ਹੈ।
ਇਹ ਡੈਮੇਜ ਵੀ ਹੈ?
ਇਹ ਡੈਮੇਜ ਵੀ ਹੈ, ਨੁਕਸਾਨ ਹੈ ਇਸਦਾ?
ਹਾਂ, ਇਹ ਹੋ ਸਕਦਾ ਕਿ ਇਹ ਮੈਲਫੰਕਸ਼ਨ ਕਰਕੇ ਉੱਤੋਂ ਡਿੱਗ ਪਿਆ ਹੋਵੇ, ਜਿਹਦੇ ਕਰਕੇ ਇਹਦਾ ਕੈਮਰਾ ਵੀ ਟੁੱਟੀ ਹਾਲਤ 'ਚ ਮਿਲਿਆ ਸਾਨੂੰ ਤੇ ਬਾਕੀ ਗੱਲਾਂ ਅਸੀਂ ਤੁਹਾਨੂੰ ਡਿਟੇਲਸ ਲੈ ਕੇ ਸ਼ੇਅਰ ਕਰ ਦਾਂਗੇ।